ਕਾਹਨ ਭਾਰਤ ਮਾਤਾ ਕੀ ਜੈ ਆਜ ਸਨਾਤਨ ਕ੍ਰਾਂਤੀ ਦੇ ਸਾਰੇ ਸਦਸੇ ਜਿਹੜੇ ਐ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ ਮਸਲਾ ਕੀ ਸੀਗਾ ਕਿ ਪਿਛਲੇ ਦਿਨੀ ਅਸੀਂ ਇੱਕ ਗਾਓ ਰੈਕਟ ਜਿਹਦੇ ਵਿੱਚ ਬੜੀ ਬੁਰੀ ਤਰ੍ਹਾਂ گاਵਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਵੇਚਿਆ ਜਾਂਦਾ ਸੀਗਾ ਉਹ ਮਦੋਵਾਲ ਜਿਹੜਾ ਸਾਡਾ ਰਣਜੀਤ ਬਾਗ ਦੇ ਲਾਗੇ ਹੈਗਾ ਉੱਥੇ ਫੜਿਆ ਸੀ ਪੁਲਿਸ ਦੀ ਹੈਲਪ ਦੇ ਨਾਲ ਲੇਕਿਨ ਕੀ ਹੋਇਆ ਸੀਗਾ ਕਿ ਜਿਹੜੇ ਦੀਨਾ ਨਗਰ ਦੇ ਐਸਐਚਓ ਸਾਹਿਬ ਨੇ ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਨੇ ਵਿਚਾਰ ਸੀ ਉਹਨਾਂ ਦੇ ਕੀ ਉਹਨਾਂ ਦੀ ਸੋਚ ਸੀਗੀ ਕਿ ਉਹਨਾਂ ਨੇ ਉਹ ਸਾਰੇ ਜਿਹੜੀ ਚੀਜ਼ ਨੂੰ ਦਬਾ ਕੇ ਰੱਖ ਦਿੱਤਾ ਔਰ ਇੱਕ ਖਾਣਾ ਪੂਰਤੀ ਦੀ ਇੱਕ ਅਫેર ਕਰ ਦਿੱਤਾ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮੰਗ ਕੀਤੀ ਕਿ ਭਈ ਗਵਾਂਵਾਂ ਤੋਂ ਇੱਥੇ ਜਿਹੜੀਆਂ ਬੱਚੀਆਂ ਹਨ ਉੱਥੇ ਉਹਨਾਂ ਨੂੰ ਤੁਸੀਂ ਕਰਨੌਰ ਗਊਸ਼ਾਲਾ ਪਹੁੰਚਾ ਦਿਓ ਜਿਹੜੀ ਸਾਡੀ ਸਰਕਾਰੀ ਗਊਸ਼ਾਲਾ ਹੈ ਲੇਕਿਨ ਉਹਦੇ باوجود ਉਹ ਨਹੀਂ ਸੀ ਭੇਜਦੇ ਪਏ ਤੇ ਐਸਐਸਪੀ ਸਾਹਿਬ ਦੀ ਇਨਵਾਲਵਮੈਂਟ ਇਨਵਾਲਵਮੈਂਟ ਇਨ ਆ ਉਹ ਗਵਾਂਵਾਂ ਉੱਥੇ ਪਹੁੰਚਾਈ ਗਿਆ ਸਾਡਾ ਪਹੁੰਚਣ ਦਾ ਉਥੇ ਮਕਸਦ ਇਹ ਹੈ ਸੀਗਾ ਕਿ ਜਿਹੜੀ ਇੱਕ ਰਿਪੋਰਟ ਬਣਾਈ ਗਈ ਸੀ ਉਸ ਵੇਲੇ ਕਹਿੰਦੇ ਸੀ ਕਿ ਜਿਹੜੀ ਰਿਪੋਰਟ ਆਈ ਹੈ ਉਹਦੇ ਵਿੱਚ ਗਊਆਂ ਜਿਹੜੀਆਂ ਦੁੱਧ ਦੇਣ ਵਾਲੀਆਂ ਸੀ ਗਿਆ ਤੇ ਇਸ ਦੇ ਬਿਹਾਫ ਦੇ ਉੱਪਰ ਇੱਕ ਫਾਰਮੈਲਿਟੀ ਸੇ ਕਰਾਣੀ ਐ ਐਫਆਈਰ ਕਰ ਦਿੱਤੀ ਸੀ ਕਿਉਂਕਿ ਉਹਨਾਂ ਨੇ ਕਿਹਾ ਕਿ ਕੋਈ ਕ੍ਰਾਈਮ ਬਣਦਾ ਹੀ ਨਹੀਂ ਹੈਗਾ ਅਸੀਂ ਕਹਾਂ ਸੀਗਾ ਕਿ ਭਈ ਐਡੇ ਭਗਤ ਤੇ ਅਸਰ ਦੇਖਦਾ ਕੋਈ ਨਹੀਂ ਉੱਥੇ ਇਹ ਲੱਗੇ ਸਲਟਰ ਹਾਊਸ ਹੋਏ ਪਰ ਉਹ ਕਹਿੰਦਾ ਕਿ ਡੇਰਾ ਬਣਾ ਕੇ ਉੱਥੇ ਗੰਵਰ ਕੀਆ ਹੋਣ ਪਰ ਉਹ ਸਾਰੀਆਂ ਜਿਹੜੀਆਂ ਗਊਆਂ ਬਿਨਾਂ ਦੁੱਧ ਵਾਲੀਆਂ ਹੋਣ ਆਪਾਂ ਜਿਹਨਾਂ ਨੂੰ ਪੰਜਾਬੀ ਭਾਸ਼ਾ ਵਿੱਚ ਫੰਡਰ ਕਹਿ ਦਿੰਦੇ ਆ ਉਹ ਹੋਣ ਤੇ ਇਹ ਕਿਹੜੇ ਏਡੇ ਭਗਾ ਸੀਗੇ ਕਿ ਜਿਹੜੇ ਸੀ ਉਹ ਸੇਵਾ ਕਰਵਾਉਣ ਵਾਸਤੇ ਆਏ ਸੀਗੇ ਹੈਨਾ ਜੀ ਜਿਹੜੇ ਆਲਰੇਡੀ ਜਿਹੜੇ ਚਾਮੜੀਆਂ ਦਾ ਕੰਮ ਕਰਦੇ ਪਏ ਨੇ ਉਹਨਾਂ ਨੇ ਗਵਾਂ ਨਾਲ ਕੀ ਆਸਥਾ ਹੋ ਸਕਦੀ ਹੈ ਬਟ ਇਹਨਾਂ ਨੇ ਨਾ ਐਸਐਚਓ ਸਾਹਿਬ ਨੇ ਸਾਡੀ ਇੱਕ ਚੱਲ ਨਹੀਂ ਦਿੱਤੀ ਕੋਈ ਆਪਣੀ ਜਬਰਦਸਤੀ ਕੀਤੀ ਕਿਉਂਕਿ ਸਾਨੂੰ ਮਿੱਠੇ ਜੇ ਬਣ ਕੇ ਭੇਜ ਦਿੱਤਾ ਕਿ ਸੇਰੇ ਇੱਕ ਮੈਡੀਕਲ ਰਿਪੋਰਟ ਲੈ ਕੇ ਮੈਂ ਐਫਆਈਆਰ ਕਰ ਦੇਗਾ ਲੇਕਿਨ ਜਦੋਂ ਐਫਆਈਆਰ ਮੈਡੀਕਲ ਰਿਪੋਰਟ ਆਈ ਤੇ ਕਹਿ ਦਿੱਤਾ ਜੀ ਗਵਾਂ ਦੁੱਧ ਦੇ ਵਾਲੀਆਂ ਸੀਗੇ ਲੇਕਿਨ ਜਦੋਂ ਅਸੀਂ ਐਸਐਸਪੀ ਸਾਹਿਬ ਨੇ ਤੇ ਅੱਜ ਲਿਆਂਦਾ ਤਾਂ ਉਹਨਾਂ ਨੇ ਇਮੀਡੀਏਟਲੀ ਆਰਡਰ ਕਰਕੇ ਗਵਾਂ ਨੂੰ ਫਿਰ ਅਸੀਂ ਜਿਹੜਾ ਸਾਡੇ ਡਾਇਰੈਕਟਰ ਸਾਹਿਬ ਨੇ ਐਨੀਵਰ ਹਸਬੈਂਡਰੀ ਸ਼ਾਮ ਸਿੰਘ ਜੀ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਰ ਇਹ ਤੇ ਇਕੱਲਾ ਜਾ ਕੇ ਡਾਕਟਰ ਦੀ ਰਿਪੋਰਟ ਭਰ ਕੇ ਉੱਥੇ ਦਿਹਾਇਆ ਹੋਇਆ ਹੈ ਇਹਦੀ ਇਨਕੁਆਇਰੀ ਤੇ ਕਰੋ ਕੀ ਹੈਗਾ ਐਕਚੁਅਲੀ ਸਾਨੂੰ ਸਹੀ ਰਿਪੋਰਟ ਮਿਲਣੀ ਚਾਹੀਦੀ ਕਿਉਂਕਿ ਸਾਡੀ ਨੌਲੇਜ ਦੇ ਵਿੱਚ ਗੋਵਾਂ ਜਿਹੜੀਆਂ 19 ਗੋਵਾਂ ਸੀ 10 ਇਹਨਾਂ ਨੇ ਮਾਰ ਦਿੱਤੀਆਂ ਸੀਗਾ ਤੇ ਨੌ ਜਿਹੜੀਆਂ ਵਾ ਉਹ ਉੱਥੇ ਪਹੁੰਚੀਆਂ ਚ ਉਹਨਾਂ ਦਾ ਮੈਡੀਕਲ ਤੇ ਕਰਵਾ ਦਿਓ ਉਹਨਾਂ ਨੇ ਇੱਕ ਲੀਗਲ ਪ੍ਰੋਸੈਸ ਦੇ ਅੰਡਰ ਤਿੰਨ ਡਾਕਟਰਾਂ ਦਾ ਪੈਨਲ ਬਣਾਇਆ ਜਿਹਦੇ ਵਿੱਚ ਉਹਨਾਂ ਨੇ ਉਹ ਗੋਵਾਂ ਦੀ ਜਿਹੜੀ ਹੈ ਉਹ ਮੈਡੀਕਲ ਜਾਂਚ ਕੀਤੀ ਤੇ ਜਿਹਦੇ ਵਿੱਚ ਪਤਾ ਲੱਗਿਆ ਕਿ ਕੋਈ ਵੀ ਗਾਂ ਜਿਹੜੀ ਦੁੱਧ ਦੇਣ ਵਾਲੀ ਨਹੀਂ ਸੀ ਔਰ ਬਹੁਤ ਕਮਜ਼ੋਰ ਹਾਲਤ ਵਿੱਚ ਸੀਗੀਆਂ इवन देन ਜਦੋਂ ਅਸੀਂ ਕਿਹਾ ਸੀਗਾ ਕਿ ਕਲਾਨੌਰ ਭੇਜਿਓ ਤੇ ਐਸ ਐਚਓ ਸਾਹਿਬ ਕਹਿੰਦੇ ਸੀਗੇ ਕਿ ਮੈਂ ਬੜੇ ਸੇਫ ਹੈਂਡ ਹੈ ਗਾਂ ਤੇ ਮੈਂ ਬੜੇ ਸਾਈ ਹੈ ਜਿਹਦੇ ਵਿੱਚ ਉਹਨਾਂ ਨੇ ਸਰੇਆਮ ਕਹਿ ਦਤਾ ਕਿ ਇਹ ਜਿਹੜੀਆਂ ਗਾਵਾਂ ਜਿਹੜੀਆਂ ਵੈ ਉਹ ਦੁੱਧ ਦੇਣ ਵਾਲੀਆਂ ਨਹੀਂ ਐ ਪਰ ਫੰਡ ਨੇ ਇਸ ਲਈ ਇਹ ਸਦੇ ਤੌਰ ਤੇ ਸਾਬਿਤ ਹੁੰਦਾ ਵੈ ਕਿ ਐਸ ਐਚਓ ਸਾਹਿਬ ਨੇ ਮਿਲੀ ਭਗਤ ਕਰਕੇ ਇਹ ਜਿਹੜਾ ਵੈ ਉਹ ਗਵਾਂ ਦੇ ਨਾਲ ਉਹ ਹਥਿਆਰਿਆਂ ਨਾਲ ਮਿਲ ਕੇ ਇਸ ਨੂੰ ਜਿੰਦੂ ਦਬਾਨ ਦੀ ਕੋਸ਼ਿਸ਼ ਕੀਤੀ ਸੀ ਅੱਜ ਐਸਐਸਪੀ ਸਾਹਿਬ ਕੋਲ ਮੰਗ ਕਰਕੇ ਆਇਆ ਕਿ ਐਸਐਚਓ ਸਾਹਿਬ ਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ ਔਰ ਇਸ ਤੋਂ ਇਲਾਵਾ ਸਾਡੇ ਬਿਆਨਾਂ ਦੇ ਉੱਪਰ ਉਹ ਸਮਝ ਨਹੀਂ ਆਂਦੀ ਕਿ ਐਸਐਚਓ ਸਾਹਿਬ ਨੇ ਇੱਕ ਪੁਲਿਸ ਵਾਲੇ ਦੇ ਬਿਆਨਾਂ ਦੇ ਉੱਪਰ ਐਫਆਈਆਰ ਕਾਰੀ ਜਦ ਕਿ ਅਸੀਂ ਉੱਥੇ ਮੌਜੂਦ ਹਾਂ ਇਨਫੋਰਮੇਸ਼ਨ ਅਸੀਂ ਦੇ ਰਹੇ ਹਾਂ ਸਭ ਕੁਝ ਅਸੀਂ ਕਰ ਰਹੇ ਹਾਂ ਮੁੰਡੇ ਸਾਡੇ ਜਾਨ ਤੇ ਖੇਲ ਕੇ ਗਵਾਂਵਾਂ ਬਚਾ ਕੇ ਲਿਆਏ ਨੇ ਤੇ ਉਹ ਜਿਹੜੇ ਐਫਆਈਆਰ ਕਰ ਰਹੇ ਨੇ ਉਹ ਇੱਕ ਪੁਲਿਸ ਵਾਲੇ ਦੇ ਬਿਆਨਾਂ ਦੇ ਉੱਪਰ ਕਰ ਰਹੇ ਨੇ ਤਾਂ ਸੋ ਇਹ ਸਾਰੀ ਮਿਲੀ ਭਗ ਜੇ ਜੇ ਅਸੀਂ ਅੱਜ ਕੰਪਲੇਂਟ ਕਰਕੇ ਆਇਆ ਔਰ ਐਫਐਸਐਲ ਸਾਹਿਬ ਦੀ सस्पेंशन ਦੀ ਮੰਗ ਕੀਤੀ ਹੈ ਔਰ ਇਹ ਵੀ ਮੰਗ ਕੀਤੀ ਹੈ ਕਿ ਸਾਡੇ ਬਿਆਨਾਂ ਦੇ ਉੱਪਰ ਐਫਆਈਆਰ ਕਰਕੇ ਉਹਨਾਂ ਜਿਹੜੇ ਗੋਹ ਹਤਿਆਰੇ ਨੇ ਉਹਨਾਂ ਨੂੰ ਇੱਥੋਂ ਕੀ ਕਹਿੰਦੇ ਅੰਦਰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨੂੰ ਮੋਟੀਆਂ ਤਾਰਾਂ ਵਾਂ ਦੇ ਕਿਉਂਕਿ ਉਹਦੇ ਚ ਇੱਕ ਤੇ ਬੰਦੀ ਐ ਕਾਉ ਸੌਟ ਰੈਕਟ ਦੂਜੀ ਬੰਦੀ ਐ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਜੀ ਤੀਜੀ ਬੰਦੀ ਐ ਐਨੀਮਲ ਕਰੂਐਲਟੀ ਐਕਟ ਦਸਤ ਲਾਵ ਹੋਰ ਵੀ ਜੋ ਲੱਗਦਾ ਹੈ ਉਹ ਕਰਕੇ ਕਿਉਂਕਿ ਇਹ ਨਾਲ ਸਾਡੇ ਸਮਾਜ ਦੇ ਵਿੱਚ ਵੀ ਬੜਾ ਮੜਾਕ ਸਪੈਂਡਰ ਕਿਸੇ ਵੀ ਵੇਲੇ ਵੀ ਲੜਾਈ ਝਗੜਾ ਹੋ ਸਕਦਾ ਹੈ ਕਿਸੇ ਵੀ ਵੇਲੇ ਵੀ ਮਾਹੌਲ ਖਰਾਬ ਹੋ ਸਕਦਾ ਇੱਕ ਉਹ ਵੀ ਤਾਂ ਰਡ ਲਗਣੀ ਚਾਹੀਦੀ ਹੈ ਕਿ ਇਹਨਾਂ ਨੇ ਜਾਣਬੁਝਕੇ ਸਾਜ਼ਿਸ਼ਨ ਮਾਹੌਲ ਖਰਾਬ ਕਰਨ ਦੀ ਨੀयत ਨਾਲ ਸਪੈਕ ਕਰਦੇ ਪੈਣੀ ਸੀ ਦੋਸੋ ਮੇਰੀ ਬੇਨਤੀ ਹੈ ਕਿ ਇਹ ਜਲਦੀ ਤੋਂ ਜਲਦੀ ਕੀਤਾ ਜਾਵੇ ਔਰ ਐਸਪੀ ਸਾਹਮਣੇ ਮੰਨ ਕਰਕੇ ਆਏ ਕਿ ਇੱਕ ਹਫਤੇ ਦੇ ਵਿੱਚ ਵਿੱਚ ਇਹ ਸਾਰਾ ਸੌਟ ਆਊਟ ਕਰ ਦਿਓ ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਡੀਅ ਲੀਗਲ ਦੀ ਓਪੀਨੀਅਨ ਲੈਣਾ ਔਰ ਜਲਦੀ ਲੈ ਕੇ ਇਹਨੂੰ ਆਊਟ ਆਊਟ ਕਰ ਲੋ ਅਦਰਵਾਈਜ਼ ਅਸੀਂ ਦੀਨਾਨਗਰ ਥਾਣੇ ਦੇ ਬਾਹਰ ਪਰਮਾਨੈਂਟਲੀ ਉਥੇ ਥਣੇ ਦੇ ਉੱਪਰ ਬੈਠ ਜਾਵ ਤਾਰਵਾ ਜੈਹਨ ਭਾਰਤ ਮਾਰਾ ਕੀ ਜੈ